ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬੀ ਵਿਰਸਾ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਕੱਲ੍ਹ ਮੈਂ ਅਚਾਰ ਦੀ ਵੀਡੀਓ ਪਾਈ ਸੀ, ਉਹਦਾ ਮੈਨੂੰ ਬਹੁਤ ਸਹਿਯੋਗ ਦਿੱਤਾ ਤੁਸੀਂ। ਇੱਕ ਭੈਣ ਦਾ ਛੋਟਾ ਜਿਹਾ ਆਰਡਰ ਆਇਆ, ਅੱਜ ਆਪਾਂ ਲਾਲ ਮਿਰਚਾਂ ਦਾ ਅਚਾਰ ਪਾਵਾਂਗੇ। ਮਿਰਚਾਂ ਅਸੀਂ ਘਰ ਦੀ ਬਾੜੀ 'ਚ ਲਾਉਂਦੇ ਹਾਂ, ਆਰਗੈਨਿਕ ਮਿਰਚਾਂ ਨੇ। ਹੋਰ ਸਬਜ਼ੀਆਂ ਵੀ ਲਾਉਂਦੇ ਹਾਂ ਅਸੀਂ ਬਾੜੀ ਦੇ ਵਿੱਚ, ਆਪਦੀ ਘਰੇਲੂ ਜਿੰਨੇ ਸਾਨੂੰ ਘਰ ਵਾਸਤੇ ਜ਼ਰੂਰਤ ਹੁੰਦੀ ਆ। ਇਹ ਚੈਨਲ ਤੇ ਤੁਹਾਨੂੰ ਇਕੱਲੇ ਅਚਾਰ ਦੀ ਨਹੀਂ, ਹਰ ਪ੍ਰਕਾਰ ਦੀਆਂ ਵੀਡੀਓ ਮਿਲਣਗੀਆਂ, ਪੰਜਾਬੀ ਸੱਭਿਆਚਾਰ ਦੀਆਂ ਪੁਰਾਤਨ ਚੀਜ਼ਾਂ ਦਿਖਾਵਾਂਗੇ ਤੁਹਾਨੂੰ ਸਾਰੀਆਂ। ਜੋ ਜੋ ਤੁਹਾਡੀ ਹੁਕਮ ਹੋਊਗਾ, ਉਹ ਸਾਰੀਆਂ ਚੀਜ਼ਾਂ ਤੁਹਾਡੀਆਂ ਪੂਰੀਆਂ ਕਰਾਂਗੇ। ਤੁਸੀਂ ਵੱਧ ਤੋਂ ਵੱਧ ਸਪੋਰਟ ਦਿਓ ਮੈਨੂੰ। ਪੰਜਾਬੀ ਸੱਭਿਆਚਾਰ ਦੇ ਰਿਲੇਟਡ ਸਾਰੀਆਂ ਚੀਜ਼ਾਂ ਦਿਖਾਵਾਂਗੇ, ਹੱਥ ਦੀਆਂ ਬਣੀਆਂ ਦਰੀਆਂ, ਖੇਸ, ਚਾਦਰਾਂ, ਹੱਥੀਂ ਕਢਾਈ ਕੀਤੀਆਂ ਹੋਈਆਂ, ਸਾਰੀ ਚੀਜ਼ ਤੁਹਾਨੂੰ ਦਿਖਾਈ ਜਾਊਗੀ। ਪੱਖੀਆਂ, ਝੋਲੇ, ਸਿਰਹਾਣੇ, ਕਰੋਸ਼ੀਏ ਦਾ ਕੀਤਾ ਹੋਇਆ ਕੰਮ ਸਾਰਾ, ਜਿਹੜਾ ਸਾਡਾ ਸਾਰਾ ਆਪਦੇ ਹੱਥੀਂ ਕੀਤਾ ਹੋਇਆ ਹੈਗਾ, ਉਹ ਦਿਖਾਵਾਂਗੇ। ਕੋਈ ਵੀ ਬੰਦਾ ਪਰਫੈਕਟ ਨਹੀਂ ਹੁੰਦਾ। ਜੇ ਕੋਈ ਗਲਤੀ ਆ ਤਾਂ ਆਪਦੀ ਭੈਣ ਸਮਝ ਕੇ ਤੁਸੀਂ ਮੈਨੂੰ ਦੱਸ ਸਕਦੇ ਹੋ। ਧੰਨਵਾਦ ਜੀ ਸਾਰਿਆਂ ਦਾ। ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟ ਕਰੋ। ਧੰਨਵਾਦ ਜੀ।